ਕੋਈ ਵੀ ਵੀਡੀਓ ਬਣਾਉਣੀ ਹੋਵੇ ਤਾਂ ਬਾਈ ਦਾ ਸੰਪਰਕ ਕਰ ਸਕਦੇ ਬਾਈ ਨਾਲ। ਤੇ ਚੈਨਲ ਸਬਸਕ੍ਰਾਈਬ ਕਰ ਦਿਓ ਇਹਨਾਂ ਦਾ।
ਬਾਬਾ ਜੀ, ਲਾ ਲਓ ਮੋਟਰਸਾਈਕਲ ਸਾਈਡ ਤੇ।
ਆਪਾਂ ਗੱਤਕਾ ਦੇ ਯੋਧੇ ਹੋਣਗੇ ਬਾਬਾ ਵੀਰ ਸਿੰਘ ਜੀ ਖਾਲਸਾ, ਉਹਨਾਂ ਦੀ ਗੱਤਕਾ ਦੇ।
ਡਾਕਟਰ ਸਾਹਿਬ, ਲਾ ਲਓ ਸਾਈਡ ਤੇ।
ਜੀ ਆਇਆਂ ਨੂੰ ਕਹਿੰਦੇ।
ਲਾ ਲਓ ਸਾਈਡ ਤੇ ਗੱਡੀਆਂ।
ਔਰ 2 ਮਿੰਟ ਰੁਕ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਜਿਹੜਾ ਅੱਜ ਲੰਗਰ ਚੱਲ ਰਿਹਾ ਦੁੱਧ ਦੀ ਸੇਵਾ, ਇਹਦੇ ਬਾਰੇ ਜਾਣਕਾਰੀ ਦਿਓ ਜੀ ਕਿ ਆਪਣੀ ਸੇਵਾ ਜਿਹੜੀ ਕਿਵੇਂ ਲਾਈ ਆ ਤੇ ਕਾਹਦੇ ਕਰਕੇ ਲਾਈ ਆਪਾਂ?
ਅਸੀਂ ਤਾਂ ਦੱਸ ਨਹੀਂ ਸਕਦੇ ਜਿੰਨੀ ਸਾਨੂੰ ਇਹ ਖੁਸ਼ੀ ਅੱਜ ਇਹ ਨੌਜਵਾਨਾਂ ਨੇ ਜਿਹੜਾ ਉਪਰਾਲਾ ਕੀਤਾ। ਪਹਿਲੀ ਵਾਰੀ ਇਹ ਸਾਡੇ ਨਗਰ ਦੇ ਵਿੱਚ ਲੰਗਰ ਲਾਇਆ ਗਿਆ। ਇਹ ਨੌਜਵਾਨ ਧੰਨਤਾ ਦੇ ਯੋਗ ਆ, ਜਿਨ੍ਹਾਂ ਨੇ ਆਪਦੇ ਵੱਡ ਵਡੇਰੇ ਪਾਤਸ਼ਾਹੀਆਂ ਨੂੰ, ਗੁਰੂਆਂ ਨੂੰ ਚੇਤੇ ਕੀਤਾ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਪਾਤਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਉਹਨਾਂ ਦੇ ਸ਼ਹੀਦਾਂ ਦੇ ਬੱਚੇ ਜਿਹੜੇ ਸ਼ਹੀਦ ਕੀਤੇ, ਚਮਕੌਰ ਦੀ ਗੜ੍ਹੀ ਦੇ ਸ਼ਹੀਦ ਹੋਏ ਬਾਬਾ ਜੋਰਾਵਰ ਜੀਤ ਸਿੰਘ, ਜੁਝਾਰ ਸਿੰਘ ਤੇ ਬਾਬਾ ਜੋਰਾਵਰ ਫਤਿਹ ਸਿੰਘ ਜੀ ਨੂੰ ਮੋਦੀ ਮਹਿਰੇ ਨੇ ਦੁੱਧ ਛਕਾਇਆ ਸੀ। ਅੱਜ ਵਾਲੇ ਦਿਨ ਤੋਂ 12 ਤਰੀਕ ਤੱਕ ਛਕਾਉਂਦਾ, 13 ਨੂੰ ਤਾਂ ਫਿਰ ਵਾਪਸੀ ਨਹੀਂ ਹੋਈ ਸੀ, ਉਹਨਾਂ ਨੂੰ ਸ਼ਹੀਦ ਕਰਤਾ ਸੀ। ਇਹਨਾਂ ਨੇ ਜਿਹੜਾ ਉਹ ਦਿਨ ਮਨਾਇਆ ਭਾਈ ਮੋਦੀ ਮਹਿਰੇ ਦਾ ਤੇ ਉਹ ਦੁੱਧ ਛਕਾ ਰਹੇ ਆ। ਬਹੁਤ ਧੰਨਵਾਦ ਨਗਰ ਦਾ, ਨੌਜਵਾਨਾਂ ਦਾ। ਬਾਹਲੀ ਖੁਸ਼ੀ ਸਾਨੂੰ ਇਹ ਇਹਨਾਂ ਦੇ ਦਸਤਾਰਾਂ ਅੱਜ ਸਾਈਆਂ ਕਿਰਪਾ ਰੱਖੇ ਮਹਾਰਾਜ, ਦਸਤਾਰਾਂ ਸਜਾਇਆ ਕਰਨਗੇ ਤੇ ਕੇਸ ਜੂੜੇ ਵੀ ਜ਼ਰੂਰ ਇਹਨਾਂ ਨੂੰ ਕਹਾਂਗੇ ਭਾਈ ਤੂੰ ਕਿਰਪਾ ਮਹਾਰਾਜ ਕਰੂਗਾ। ਜੇ ਇਸ ਤਰ੍ਹਾਂ ਤੁਸੀਂ ਜੋੜ ਮੇਲੇ ਮਨਾਉਂਦੇ ਰਹੋਗੇ ਤੇ ਤੁਹਾਡੀ ਮਹਾਰਾਜ ਨੇ ਆਪ ਹੀ ਉਸ ਪਾਸੇ ਬਿਰਤੀ ਕਰ ਦੇਣੀ ਆ। ਤੇ ਬਹੁਤ ਨੌਜਵਾਨ ਚੰਗੇ, ਕੋਈ ਇਹਨਾਂ ਦੇ ਵਿੱਚ ਕੋਈ ਮੁੰਡਾ ਵੀ ਜਿਹੜਾ ਨਹੀਂ, ਸਾਰੇ ਵਧੀਆ ਮੁੰਡੇ ਆ ਤੇ ਨਸ਼ਿਆਂ ਤੋਂ ਰਹਿਤ ਆ। ਜੇ ਸਾਡੀ ਇਸ ਪਾਸੇ ਪੀੜ੍ਹੀ ਤੁਰ ਪਏ, ਸਰਕਾਰਾਂ ਦਾ ਸਾਨੂੰ ਕੋਈ ਝਾਕ ਨਹੀਂ ਗੀ। ਸਾਰੇ ਤਿੰਨੇ ਆਏ, ਕਹਿੰਦੇ ਜੀ ਘੰਟਿਆਂ 'ਚ ਬੰਦ ਕਰ ਦਿਆਂਗੇ, ਪਰ ਜਿਹੜੇ ਅਸੀਂ ਜੋੜ ਮੇਲੇ ਮਨਾਉਣੇ ਨਾ, ਇਹ ਸ਼ਕਤੀ ਬਾਬਾ ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਤੇ ਪਰਮੇਸ਼ਰ ਇਹਨਾਂ 'ਚ ਸ਼ਕਤੀ ਬਖਸ਼ੇ। ਸਾਡਾ ਜਿਹੜਾ ਨਗਰ ਆ ਨਸ਼ੇ ਤੋਂ ਰਹਿਤ ਹੋ ਕੇ ਬੱਚੇ ਇਸ ਪਾਸੇ ਲੱਗਣ। ਧੰਨਤਾ ਦਾ ਯੋਗ ਨਗਰ ਆ ਭਾਈ, ਅੱਜ ਜਿਹੜਾ ਜੋੜ ਮੇਲਾ ਮਨਾ ਰਿਹਾ ਤੇ ਬਹੁਤ ਧੰਨਵਾਦ ਤੇਰਾ ਭਾਈ ਚੈਨਲ ਵਾਲੇ ਮੁੰਡੇ ਦਾ ਕੀਤਾ ਜਾਂਦਾ। ਬਹੁਤ ਨੌਜਵਾਨ ਪਹੁੰਚੇ ਸਾਡੇ ਕੋਲੇ। ਮੈਂਬਰ ਆ, ਜਿਹੜਾ ਮੌਜੂਦਾ ਮੈਂਬਰ ਆ ਭਾਈ ਇਸ ਮੌਕੇ ਦਾ ਹਰਬੰਸ ਸਿੰਘ ਜੀ, ਹੋਰ ਵੀ ਨੌਜਵਾਨ ਜਿੰਨੇ ਇੱਥੇ ਪਹੁੰਚੇ ਹੋਏ ਆ, ਸਭ ਦਾ ਹੀ ਧੰਨਵਾਦ ਕਰਦੇ ਆ ਸਮੁੱਚੇ ਨਗਰ ਦਾ। ਬਾਬਾ ਜੀ ਦਾ ਜੋ ਜੱਸ ਪੁਲਾਣੇ ਦੇ ਵਿੱਚ ਡਿਊਟੀ ਦੇ ਰਹੇ ਆ, ਜੋ ਇਹਨਾਂ ਨੇ ਉਹ ਸਾਰਾ ਉੱਥੋਂ ਆਪਦਾ ਪ੍ਰੋਗਰਾਮ ਲਿਖਿਆ ਨੌਜਵਾਨ ਨੂੰ ਕਹਿ ਕੇ, ਉਹ ਨੌਜਵਾਨ ਸਾਰੇ ਉਹ ਬਾਬਾ ਜੀ ਦੇ ਸਤਿਕਾਰ ਕਰਦੇ ਆ। ਚਲੋ ਜ਼ਰੂਰ ਚਾਹੀਦਾ ਸਤਿਕਾਰ ਕਰਨਾ, ਉਹ ਗੁਰੂ ਘਰ ਦਾ ਵਜ਼ੀਰ ਆ। ਬਹੁਤ ਧੰਨਵਾਦ ਬਾਬਾ ਜੀ ਦਾ ਤੇ ਇਹ ਨੌਜਵਾਨਾਂ ਦੇ ਜਿਹੜੇ ਸਤਿਕਾਰ ਕਰਦੇ ਗੁਰੂ ਘਰ ਦੇ ਵਿੱਚ।
ਸੇਵਾ ਕਰਦੇ ਆ, ਜਿੱਥੇ ਵੀ ਇਹਨਾਂ ਨੂੰ ਕੋਈ ਸਾਦਾ ਉੱਥੇ ਵੀ ਜਾ ਕੇ ਸੇਵਾ ਕਰਦੇ। ਬਹੁਤ ਨੌਜਵਾਨ ਏ, ਚੰਗੇ ਸੂਝਵਾਨ ਏ। ਇਸ ਪਾਸੇ ਪ੍ਰਮਾਤਮਾ ਇਹਨਾਂ ਤੇ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।